ਫਗਵਾੜਾ ਸ਼ਹਿਰ ਦੇ ਹਾਰਪੁਰ ਰੋਡ ਨਜ਼ਦੀਕ ਦੇਰ ਰਾਤ ਇੱਕ ਦਰਦਨਾਕ ਸੜਕੀ ਹਾਦਸਾ ਵਾਪਰਿਆ ਜਿਸ ਵਿੱਚ ਪਤੀ ਪਤਨੀ ਸਮੇਤ ਇੱਕ ਛੋਟੀ ਬੱਚੀ ਦੀ ਮੌਤ ਹੋ ਜਾਣ ਦਾ ਸਮਾਚਾਰ ਮਿਲਿਆ ਇਸ ਸਬੰਧੀ ਜਾਣਕਾਰੀ ਦਿੰਦਿਆ ਸਿਵਲ ਹਸਪਤਾਲ ਵਿੱਚ ਐਮਰਜੈਂਸੀ ਡਿਊਟੀ ਤੇ ਤਨਖਾਤ ਡਾਕਟਰ ਦਾ ਕਹਿਣਾ ਹੈ ਕਿ ਉਹਨਾਂ ਦੀ ਡਿਊਟੀ ਦੌਰਾਨ देर रात चार ਲੋਕਾਂ ਨੂੰ ਜ਼ਖਮੀ ਹਾਲਤ ਵਿੱਚ ਲਿਆਂਦਾ ਗਿਆ ਸੀ ਜਿਨ੍ਹਾਂ ਵਿੱਚੋਂ ਤਿੰਨ ਦੀ ਮੌਤ ਹੋ ਚੁੱਕੀ ਸੀ ਅਤੇ ਇੱਕ ਦੇ ਸੱਟਾਂ ਵੱਜੀਆਂ ਸਨ ਜਿਸ ਦੀ ਹਾਲਤ ਨੂੰ ਸੀਰੀਅਸ ਦੇਖਦੇ ਹੋਏ ਹਾਇਰ ਸੈਂਟਰ ਰੈਫਰ ਕਰ ਦਿੱਤਾ ਹੈ ਉੱਧਰ ਇਹ ਸਾਰੀ ਘਟਨਾ ਸੰਬੰਧੀ ਸਾਡੇ ਸਹਿਯੋਗੀ ਨੂੰ ਜਾਣਕਾਰੀ ਦਿੰਦਿਆਂ ਥਾਣਾ 라ਵਲ ਪਿੰਡੀ ਦੇ ਐਸ ਐਚ ਓ ਨੇ ਦੱਸਿਆ ਕਿ ਉਹਨਾਂ ਨੂੰ ਦੇਰ ਰਾਤ ਸੂਚਨਾ ਮਿਲੀ ਸੀ ਕਿ ਹੁਸ਼ਿਆਰਪੁਰ ਰੋਡ ਤੇ ਰੋਮੀਟਾ ਬੇਨਜ਼ਦੀਕੀ ਕਾਰ ਈ ਰਿਕਸ਼ਾ ਅਤੇ ਟਰੈਕਟਰ ਟਰਾਲੀ ਵਿੱਚ ਭਿਆਨਕ ਟੱਕਰ ਹੋ ਗਈ ਹੈ ਜਿਸ ਤੋਂ ਬਾਅਦ ਉਹ ਤੁਰੰਤ ਮੌਕੇ ਤੇ ਪਹੁੰਚਦੇ ਹਾਂ ਸੇ ਘਟਨਾ ਵਾਲੀ ਜਗ੍ਹਾ ਦਾ ਜਾਇਜ਼ਾ ਲੈਂਦੇ ਹਨ ਤੇ ਜ਼ਖਮੀਆਂ ਬਾਰੇ ਜਾਣਕਾਰੀ ਹਾਸਲ ਕਰਨ ਲਈ ਪੁਲਿਸ ਪਾਰਟੀ ਸਮੇਤ ਸਿਵਲ ਹਸਪਤਾਲ ਫਗਵਾੜਾ ਪਹੁੰਚਦੇ ਹਨ ਤੇ ਜਿੱਥੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਈ ਰਿਕਸ਼ਾ ਵਿੱਚ ਸਵਾਰ પતિ ਪਤਨੀ ਅਤੇ ਛੋਟੀ ਬੱਚੀ ਦੀ ਮੌਤ ਹੋ ਗਈ ਹੈ ਤੇ ਬਾਕੀ ਜ਼ਖਮੀਆਂ ਨੂੰ ਡਾਕਟਰਾਂ ਵੱਲੋਂ ਸੀਰੀਅਸ ਦੇਖਦੇ ਹੋਏ ਹਾਇਰ ਸੈਂਟਰ ਰੈਫਰ ਕਰ ਦਿੱਤਾ ਹੈ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰਦੇ ਹੋਏ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਫਗਵਾੜਾ ਤੋਂ ਇਹ ਸ਼ਰਮਾ ਦੀ ਰਿਪੋਰਟ ਹਾਂ ਜੀ ਨੀਅਰ ਓਮੀਟਾਬਾ ਸ਼ਰਮਾ ਦੀ ਫਗਵਾੜਾ ਰੋਡ ਤੇ ਐਕਸੀਡੈਂਟ ਹੋਇਆ ਚਾਰ ਸੱਡ ਕੋ 108 ਤੇ ਚਾਰ ਮਰੀਜ਼ ਲੈ ਕੇ ਆਏ ਸੀ ਤਿੰਨ ਉਹਦੇ ਵਿੱਚੋਂ ਬ੍ਰੌਡ ਡੈਟ ਸੀ ਕ੍ਰੈਸ਼ ਹੋ ਜੀ ਗਈ ਸੀ ਉਹਨਾਂ ਦੇ ਆਯਾਨਸ਼ ਇੱਕ 1.5 ਸਾਲ ਦਾ ਬੱਚਾ ਸੀ ਸੁਨੀਤਾ ਤੇ ਪੱਪੂ ਇੱਕ ਸੰਜੀਵ ਸੰਜੀਵ ਹੀ ਆਦਰ ਪੇਸ਼ੈਂਟ ਸੀ ਉਹ ਉਹ ਠੀਕ ਸੀ ਥੋੜੀ ਕ੍ਰੈਸ਼ ਇਜਰੀ ਸੀ ਉਹਦੇ ਰਾਈਟ ਆਰਮ ਤੇ ਤੇ ਉਹ ਥੋੜੀ ਮਾਈਨਰ ਇਜਰੀ ਸੀ ਉਹਨੂੰ ਅੱਗੇ ਰੈਫਰ ਕਰ ਦਿੱਤਾ ਸੀ ਆਪਾਂ ਆਪਣੇ ਜਲੰਧਰ ਡਿਸਪੀਟਲ ਤੇ ਸਰ ਰੈਫਰ ਕਿੱਥੇ ਕੀਤਾ ਸਰ ਜਲੰਧਰ ਡਿਸਪੀਟਲ ਸਰ ਕਰੀਬ 12:30 ਵਜੇ ਸਾਨੂੰ ਤਲਾਸ਼ ਮਿਲੀ ਕਿ ਰੋਮਿੰਟਾ ਵਿਦਨ ਜੀ ਕੋ ਐਕਸੀਡੈਂਟ ਹੋਇਆ ਕਾਰ ਦਾ ਤੇ ਈ ਰਿਕਸ਼ਾ ਦਾ ਤੇ ਟ੍ਰੈਕਟਰ ਟਰਾਲੀ ਦਾ ਉੱਥੇ ਸੀ ਮੈਂ ਮੁੱਖ ਤੇ ਪਹੁੰਚਿਆ ਸੀ ਮੀਤ ਪੁਸਪਾਰਟੀ ਤੇ ਦੇਖਿਆ ਕਿ ਉਥੇ ਕਾਰ ਪੀਜੀਆ ਤੇ ਇਹਨਾਂ ਸਾਥੇ ਟ੍ਰੈਕਟਰ ਵਾਲੀ ਡਾਕਸਿੰਗ ਹੋਇਆ ਸੀ ਤੇ ਮੌਕੇ ਤੇ ਸਭ ਚ ਕੀਤੀ ਫਿਰ ਅਸੀਂ ਹਸਪਤਲ ਪਹੁੰਚੇ ਸਰਕਾਰੀ ਸੁਪਰੀ ਫਮਾਰੀ ਉੱਥੇ ਤਿੰਨ ਤਿੰਨ ਵਿਅਕਤੀ ਦੀ ਮੌਤ ਹੋ ਚੁੱਕੀ ਸੀ ਜਿਹਦੇ ਵਿੱਚ ਪਤੀ ਪਤਨੀ ਤੇ ਉਹਨਾਂ ਦਾ ਇੱਕ ਬੱਚਾ ਸੀ ਜਿਹੜਾ ਸਾਧਾ ਇੱਕ ਬੰਦਾ ਉਹ ਜਾਗ ਨਹੀਂ ਸੀ ਉਹਨੂੰ ਡਾਕਟਰ ਨੂੰ ਪੁੱਛਿਆ ਗਿਆ ਉਹਨੇ ਆਖਿਆ ਮੈਂ ਉਹਨਾਂ ਨੂੰ ਰੈਫਰ ਕਰਤਾ ਗਿਆ ਜਿੰਦਰਾ ਦਾ ਤੇ ਸਰ ਜਿਹੜੇ ਵਿਅਕਤੀ ਮਰੇ ਡੈਥ ਹੋਈ ਹੈ ਉਹ ਕਿਸ ਚੀਜ਼ ਦੇ ਉੱਪਰ ਸਵਾਰ ਸੀਗੇ ਉਹ ਹੀ ਰਖਸ਼ਾ ਤੇ ਸਵਾਸੀ ਤੇ ਮਨੁੱਖ ਜਿਹੜਾ ਪਪੂ ਜਾਦੂਆ ਇੱਕ ਉਹਦੀ ਪਤਨੀ ਸਨੀਤਾ ਤੇ ਇੱਕ ਬੱਚਾ ਉਹਦਾ ਬੱਚਾ ਜਿਹੜਾ ਸਾਦਾ ਧਿਆਨ ਤੇ ਸਾਰੇ ਮਤਲਬ ਕਿ ਕਿੱਦਾਂ ਹੋਇਆ ਐਕਸੀਡੈਂਟ ਕਿਹੜੀ ਮਗੇ ਟਰੱਕ ਦੇ ਵਿੱਚ ਕਾਰ ਦੇ ਵਿੱਚ ਇਹ ਕਿੱਦਾਂ ਹੋਇਆ ਐਕਸੀਡੈਂਟ ਸਭ ਮੁਕੇ ਉਹ ਦੇਖਿਆ ਕੋਈ ਮੁਕੇ ਦੇ ਬਾਅਦ ਕੋਈ ਮਿਲਿਆ ਨਹੀਂ ਮੈਨੂੰ ਜੋ ਮੈਂ ਦੇਖਿਆ ਕਿ ਅੱਗੇ ਟਰੈਕਟਰ ਟਰਾਲੀ ਸੀ ਉਹਦੇ ਪਿੱਛੇ ਕਾਰ ਉਹਦੇ ਪਿੱਛੇ ਇਹ ਰਖਸ਼ਾ ਸੀ ਉਹਦੇ ਪਿੱਛੇ ਕਾਰ ਐਕਸੀਡੈਂਟ ਹੋਇਆ